ਭਾਵ ਭਾਵ ਕਿ ਤੁਹਾਡੇ ਮਨ 'ਚ ਇਹ ਆ ਵੀ ਤੁਸੀਂ ਵੀ ਠੀਕ ਤਾਂ ਹੋਈ ਜਾਂਦੇ ਹੋ, ਚੱਲ ਇੱਕ ਵਾਰੀ ਫੇਰ ਲਾ ਲੈਂਦੇ ਆ।
ਹਾਂਜੀ। ਹਾਂ ਹਾਂ, ਵੀ ਮਤਲਬ ਓਵਰ ਕੌਨਫੀਡੈਂਟ ਹੋ ਜਾਂਦਾ।
ਹਾਂ, ਮਤਲਬ ਮਨ ਦੇ ਵਿੱਚ ਲਾਲਸਾ ਹੋ ਜਾਂਦੀ ਹੈ ਪੈਦਾ ਦੁਬਾਰਾ ਫਿਰ ਵੀ, ਹਾਂ ਯਾਰ ਵੀ ਦਵਾਈ ਵਧੀਆ, ਵੀ ਦਵਾਈ ਤਾਂ ਆਪਾਂ ਖਾ ਹੀ ਲੈਂਦੇ ਆ, ਵੀ ਠੀਕ ਤਾਂ ਹੋਈ ਜਾਂਦੇ, ਫੇਰ ਲਾ ਲੈਂਦੇ ਹਨਾ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਐਂ ਹੋ ਜਾਂਦਾ।
ਉਸ ਹਾਂ, ਤੁਸੀਂ ਮੈਂ ਤੁਹਾਡਾ ਇੱਕ ਵੀਡੀਓ 'ਚ ਪਹਿਲਾਂ ਜ਼ਿਕਰ ਕੀਤਾ, ਉਹ ਸੁਣਿਆ ਜਿਹੜੀ ਮੈਂ YouTube ਤੇ ਵੀਡੀਓ ਪਾਉਂਦਾ ਹੁੰਦਾ, ਮੈਂ ਉਹਦੇ ਤੁਹਾਡਾ ਨਾਂ ਲਿੱਤਾ ਹੋਇਆ ਭੁਪਿੰਦਰ ਸਿੰਘ ਬਰਨਾਲਾ ਲਿਆ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਲਿਆ ਸੀ। ਹਾਂਜੀ ਹਾਂਜੀ, ਲਿਆ ਸੀ।
ਅੱਜ ਹੁਣ ਤੁਹਾਡੀ ਮੈਂ ਹੁਣ ਤੁਹਾਡੀ ਇੱਕ ਵੀਡੀਓ, ਤੁਹਾਡੀ ਵੌਇਸ ਕਾਲ ਦੀ ਵੀਡੀਓ ਰਿਕਾਰਡ ਲੱਗਿਆ ਕਰਨਾ ਸੀ ਤੁਹਾਡੇ ਦੀ।
ਹਾਂਜੀ। ਅੱਛਾ ਜੀ।
ਠੀਕ ਹੈ, ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਚੀਜ਼ਾਂ ਚੰਗੀਆਂ ਕਿ ਮਾੜੀਆਂ ਇਹ?
ਠੀਕ ਹੈ। ਨਹੀਂ, ਇਹ ਤਾਂ ਮਾੜੀ ਹੀ ਨਹੀਂ।
ਫਿਰ ਤੁਸੀਂ ਕਿਉਂ ਨਹੀਂ ਛੱਡ ਰਹੇ? ਚਲੋ ਮੰਨ ਲਓ ਵੀ ਮਾੜੀਆਂ ਚੀਜ਼ਾਂ ਨੇ ਇਹ, ਹਨਾ, ਵੀ ਚਿੱਟਾ ਕਰਨਾ, ਚਿੱਟਾ ਖਾਣਾ, ਨਸ਼ਾ ਕਰਨਾ ਚੰਗਾ ਨਹੀਂ ਹੈ, ਤੁਸੀਂ ਕਿਉਂ ਨਹੀਂ ਛੱਡ ਰਹੇ?
ਹਾਂਜੀ। ਮੈਂ ਮੈਂ ਛੱਡਣ ਨੂੰ ਤਿਆਰ ਆ ਜੀ, ਮੈਨੂੰ ਮੇਰਾ ਸਾਰਾ ਕੁਝ ਹੀ ਲੋਸ ਹੋ ਰਿਹਾ ਹੈਗਾ।
ਹਾਂ
ਮਨ ਛੱਡਣ ਨੂੰ ਬਹੁਤ ਮਤਲਬ ਉਤਾਵਲਾ ਵੀ ਆ, ਮਤਲਬ ਪਤਾ ਨਹੀਂ ਕੀ ਹੋ ਜਾਂਦਾ ਉਹ ਅਚਾਨਕ ਜਾ ਕੇ ਉਦੋਂ, ਪਰ ਹੁਣ ਦੁਬਾਰਾ ਵੀ ਮਤਲਬ ਤਈਂ ਦਵਾਈ ਮੰਗਾਈ ਆ ਵੀ ਇਸ ਵਾਰੀ ਮੈਂ ਵੀ ਉਹ ਨਹੀਂ ਉਹ ਨਹੀਂ ਹੋਣਾ, ਰਿਲੈਪਸ ਨਹੀਂ ਹੋਣਾ, ਇਸ ਵਾਰੀ ਰਿਲੈਪਸ ਨਹੀਂ ਹੋਣਾ ਹੈਗਾ।
ਹਾਂ, ਫਿਰ ਹਾਂ, ਰੀਲੈਪਸ ਬਿਲਕੁਲ। ਉਹਦੇ ਲਈ ਆਪਾਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਰੱਬ ਦਾ ਸ਼ੁਕਰ ਕਰਨਾ ਸ਼ੁਰੂ ਕਰੋ ਵੀਰੇ ਵੀ ਆਪਾਂ ਜਿਉਂਦੇ ਹਾਂ।
ਹਾਂਜੀ। ਹਾਂਜੀ।
ਦੁਨੀਆ ਤੇ ਦਸ ਪਰਸੈਂਟ ਲੋਕ ਇੱਦਾਂ ਦੇ ਜਿਹੜੇ ਤੁਰ ਨਹੀਂ ਸਕਦੇ, ਦੇਖ ਨਹੀਂ ਸਕਦੇ, ਖਾ ਨਹੀਂ ਸਕਦੇ, ਹਨਾ, ਜ਼ਿੰਦਗੀ ਦਾ ਆਨੰਦ ਨਹੀਂ, ਸਵਾਦ ਨਹੀਂ ਲੈ ਸਕਦੇ।
ਹਾਂਜੀ। ਹਾਂਜੀ।
ਮਤਲਬ ਕਈਆਂ ਨੂੰ ਭੁੱਖ ਨਹੀਂ ਲੱਗਦੀ, ਕਈਆਂ ਨੂੰ ਨੀਂਦ ਨਹੀਂ ਆਉਂਦੀ, ਕਈਆਂ ਨੂੰ ਅੱਖਾਂ ਤੋਂ ਦਿਖਦਾ, ਕਈਆਂ ਨੂੰ ਕੰਨਾਂ ਤੋਂ ਨਹੀਂ ਸੁਣਦਾ।
ਹਾਂਜੀ।
ਸਾਨੂੰ ਸਭ ਤੋਂ ਪਹਿਲਾਂ ਤਾਂ ਰੱਬ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ।
ਹਾਂਜੀ।
ਜਦੋਂ ਆਪਾਂ ਸ਼ੁਕਰ ਕਰਾਂਗੇ ਫਿਰ ਸਾਡੇ ਅੰਦਰ ਆਤਮਿਕ ਸੁੱਖ, ਆਤਮਿਕ ਬਲ ਪੈਦਾ ਹੋਊਗਾ।
ਹਾਂ, ਇਹ ਤਾਂ ਹੈ ਜੀ। ਹਾਂਜੀ ਹਾਂਜੀ।
ਅਰਦਾਸ ਕਰਿਆ ਕਰੋ, ਗੁਰੂ ਸਾਹਿਬ ਅੱਗੇ ਜਾ ਕੇ ਅਰਦਾਸ ਕਰਿਆ ਕਰੋ।
ਅਰਦਾਸ।
ਮੈਂ ਤੇ ਕਹਿੰਦਾ ਹੁੰਦਾ ਜਿਹੜਾ ਬੰਦਾ ਵੀਰ ਕੋਈ ਹਿੰਦੂ ਧਰਮ ਦਾ ਹੈ, ਕੋਈ ਭਾਵੇਂ ਕੋਈ ਮੁਸਲਮ ਧਰਮ ਦਾ ਹੈ, ਭਾਵੇਂ ਕੋਈ ਈਸਾਈ ਆ, ਵੀ ਸਾਡੇ ਕੋਲ ਸਭ ਤੋਂ ਵੱਡਾ ਹੈਗਾ ਪ੍ਰਮਾਤਮਾ ਦੇ ਅੱਗੇ ਨਿਮਾਣੇ ਹੋ ਕੇ ਅਰਦਾਸ ਕਰਨੀ ਕਿ ਹੇ ਵਾਹਿਗੁਰੂ, ਹੇ ਗੋਡ, ਹੇ ਅੱਲਾ, ਹੇ ਰਾਮ, ਮੈਨੂੰ ਬਚਾ ਲੈ ਵੀ ਮੈਂ ਆਪਣੀਆਂ ਗਲਤੀਆਂ ਕਰਕੇ ਦੁੱਖ ਪਾ ਰਿਹਾ, ਮੈਨੂੰ ਬਖਸ਼ ਲੈ।
ਹਾਂਜੀ। ਹਾਂਜੀ। ਹਾਂ। ਹਾਂਜੀ। ਅਰਦਾਸ ਕਰਨੀ। ਹਾਂਜੀ ਹਾਂਜੀ। ਹਾਂਜੀ। ਹੂੰ। ਠੀਕ ਹੈ ਜੀ।
ਜਦੋਂ ਤੁਸੀਂ ਨਿਭ ਕੇ ਮਨ 'ਚ ਬੈਠ ਕੇ ਸੋਚ ਕੇ ਥੋੜ੍ਹਾ ਜਿਹਾ ਚਿਰ ਅੰਤਰਾਤਮੇ ਦੇ ਨਾਲ ਅਰਦਾਸ ਕਰੋਗੇ, ਸੋਚੋਗੇ, ਤਾਂ ਤੁਹਾਨੂੰ ਡੈਫੀਨੇਟਲੀ ਆ ਵੀ ਜਿਹੜੇ ਤੁਹਾਡੀ ਨੈਗੇਟਿਵਿਟੀ ਆ ਉਹ ਦੂਰ ਹੋਊਗੀ।
ਹਾਂਜੀ। ਹੂੰ ਹੂੰ। ਹਾਂਜੀ। ਠੀਕ ਹੈ ਜੀ।
ਓਵਰ ਜਿਹੜਾ ਓਵਰ ਕੌਨਫੀਡੈਂਸ ਆ ਉਹ ਵੀ ਕੰਟਰੋਲ ਹੋਊਗਾ, ਜਿਹੜੀ ਸਾਡੇ ਮਨ ਦੇ ਵਿੱਚ ਇੱਕ ਡਰ ਬੈਠਿਆ ਹੋਇਆ ਸਾਡਾ ਉਹ ਵੀ ਦੂਰ ਹੋਊਗਾ।
ਹਾਂਜੀ ਮੈਂ ਹਾਂਜੀ। ਹਾਂਜੀ। ਹਾਂ, ਤੇ ਇੱਕ ਨਾ ਜੀ ਜਦੋਂ ਪੈਸੇ ਆ ਜਾਂਦੇ ਨੇ ਕੋਲੇ ਮੇਰੇ ਕੋਲ ਆ ਜਾਂਦੇ ਨੇ, ਮੇਰੇ ਤੋਂ ਰੱਖੇ ਵੀ ਜਾਂਦੇ ਨੇ, ਰੱਖਣੇ ਵੀ ਪੈਂਦੇ ਨੇ ਕੋਲੇ ਕਈ ਵਾਰੀ ਹਨਾ, ਕਿਉਂਕਿ ਦਸ ਬਾਰਾਂ ਹਜ਼ਾਰ ਰੁਪਇਆ ਹੋ ਗਿਆ ਜੇਬ 'ਚ ਜਾਂ ਪੰਜ ਸੱਤ ਹਜ਼ਾਰ ਰੁਪਇਆ ਹੋ ਗਿਆ, ਵੀ ਮਤਲਬ ਏਦਾਂ ਹੋ ਜਾਂਦਾ ਵੀ ਚਾਰ ਪੰਜ ਸੌ ਖਰਚ ਲੈਂਦੇ ਹਾਂ, ਕੀ ਫਰਕ ਪੈਂਦਾ, ਵੀ ਉਹ ਉਹ ਵੀ ਚੀਜ਼ਾਂ ਦਿਮਾਗ 'ਚ ਆ ਜਾਂਦੀਆਂ ਨੇਗੀਆਂ।
ਹਾਂ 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 ਹਾਂ। ਨਾ, ਫਰਕ ਭੁਪਿੰਦਰ ਸਿੰਘ ਫਰਕ ਪੈਂਦਾ। ਤੁਸੀਂ ਇੱਕ ਜਿਹੜਾ ਬੰਦਾ ਕਾਰੋਬਾਰ ਕਰਦਾ, ਇੱਕ ਦੁਕਾਨਦਾਰ ਬੰਦਾ ਸਾਡੇ ਇੱਥੇ ਬੇਲੇ 'ਚ ਬਾਣੀਏ ਨੇ ਲਾਲੇ ਨੇ, ਉਹ ਨਾ ਰਾਤ ਨੂੰ ਵੀ ਕੋਈ ਅਸੀਂ ਫੋਨ ਕਰਦੀ ਵੀ ਪੰਜਾਹ ਰੁਪਏ ਸਾਨੂੰ ਚੀਜ਼ ਚਾਹੀਦੀ ਹੈ, ਉਹ ਵਿਚਾਰੇ ਰਾਤ ਨੂੰ ਵੀ ਦੇਣ ਨੂੰ ਤਿਆਰ ਹੁੰਦੇ, ਚਾਹੇ ਉਹਨਾਂ ਨੂੰ ਉਹਦੇ 'ਚ ਦੋ ਰੁਪਏ ਜਾਂ ਇੱਕ ਰੁਪਇਆ ਬਚਣਾ।
ਹਾਂਜੀ। ਜੀ।
ਔਰ ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਇੱਕ ਸਿੰਖਾਂ ਡੱਬੀ 'ਚੋਂ ਕੀ ਬਚਣਾ, ਪਰ ਉਹ ਬੰਦੇ ਕਹਿੰਦੇ ਵੀ ਇੱਕ ਇੱਕ ਪੈਸੇ ਦੇ ਨਾਲ, ਜੇ ਬੂੰਦ ਬੂੰਦ ਨਾਲ ਤਲਾਅ ਭਰਦਾ, ਉਹ ਇੱਕ ਇੱਕ ਰੁਪਈਏ ਦੇ ਨਾਲ ਕਰੋੜਾਂ ਅਰਬਾਂ ਰੁਪਏ ਦਾ ਕਾਰੋਬਾਰ ਮੇਰੀਆਂ ਅੱਖਾਂ ਦੇ ਸਾਹਮਣੇ ਦੇਖਦੇ ਦੇਖਦੇ ਉਹਨਾਂ ਬੱਚਿਆਂ ਨੇ ਜਾਂ ਉਹਨਾਂ ਦੁਕਾਨਦਾਰ ਵੀਰਾਂ ਨੇ ਖੜਾ ਕਰ ਲਿਆ, ਮਿਹਨਤ ਕੀਤੀ।
ਹਾਂਜੀ। ਹਾਂ। ਹਾਂਜੀ। ਹਾਂ। ਹਾਂ।
ਤੁਸੀਂ ਚਾਰ ਸੌ ਰੁਪਇਆ ਕਹਿੰਦੇ ਵੀ ਚਾਰ ਸੌ ਰੁਪਏ ਖਰਚਣਾ ਕੀ ਫਰਕ ਪਊਗਾ? ਬਾਈ ਜੀ ਮੰਨ ਲਓ ਚਾਰ ਸੌ ਗੁਣਾ ਤੀਹ ਕਰ ਲਓ, ਮੰਨ ਲਓ ਚਾਰ ਸੌ ਇੱਕ ਦਿਨ ਦਾ, ਤੀਹ ਦਿਨ ਹੋ ਗਏ ਮਹੀਨੇ ਦੇ, ਬਾਰਾਂ ਹਜ਼ਾਰ ਰੁਪਇਆ ਤੁਹਾਡਾ ਇੱਕ ਮਹੀਨੇ ਦਾ ਫਜ਼ੂਲ ਖਰਚ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ, ਬਾਰਾਂ ਕਿਉਂ
ਇਹਨੂੰ ਕਰੋ ਗੁਣਾ ਬਾਰਾਂ ਦੇ ਨਾਲ, ਬਾਰਾਂ ਮਹੀਨੇ ਹੁੰਦੇ ਆ, ਇੱਕ ਲੱਖ ਚੁਤਾਲੀ ਹਜ਼ਾਰ ਰੁਪਇਆ ਤੁਹਾਡਾ ਇੱਕ ਸਾਲ ਦਾ ਫਜ਼ੂਲ ਖਰਚ ਹੋ ਗਿਆ,
ਬਾਰਾਂ ਬਾਰਾਂ ਮਹੀਨੇ ਹੁੰਦੇ ਆ। ਹਾਂਜੀ।
ਰਾਈਟ? ਇਹਨੂੰ ਕਰੋ ਪੰਜ, ਇਹਨੂੰ ਕਰੋ ਗੁਣਾ ਦੋ ਨਾਲ,
ਦੋ।
ਬਰਾਬਰ ਹੋ ਗਿਆ ਦੋ ਲੱਖ ਅਠਾਸੀ ਹਜ਼ਾਰ ਰੁਪਇਆ ਦੋ ਸਾਲ ਦਾ ਹੋ ਗਿਆ।
ਹਾਂਜੀ।
ਇਹ ਹਰ ਦੋ ਸਾਲ ਬਾਅਦ ਖਰਚੇ ਦੇ ਡਬਲ ਹੋਣਾ ਤੁਹਾਡੇ ਨੇ। ਮਹਿੰਗਾਈ ਵੱਧਦੀ ਜਾ ਰਹੀ ਆ, ਪੈਸੇ ਦੀ ਵੈਲਿਊ ਘਟਦੀ ਜਾ ਰਹੀ ਹੈ।
ਹਾਂ।
ਜਿਹੜੀ ਚੀਜ਼ ਅੱਜ ਤੋਂ ਪੰਜ ਸਾਲ ਪਹਿਲਾਂ ਤੁਹਾਨੂੰ, ਮੇਰੇ ਕੋਲ ਇਦਾਂ ਦੇ ਪੇਸ਼ੈਂਟ ਵੀ ਆ ਵੀ ਬੰਦੇ ਨੇ ਦੋ ਹਜ਼ਾਰ ਦੀ ਫੀਮ ਮਹੀਨੇ 'ਚ ਖਾਣੀ ਸ਼ੁਰੂ ਕੀਤੀ ਸੀ, ਅੱਜ ਉਹੀ ਬੰਦਾ ਚਾਲੀ ਚਾਲੀ ਹਜ਼ਾਰ ਦੀ, ਪੰਜਾਹ ਪੰਜਾਹ ਹਜ਼ਾਰ ਦੀ ਫੀਮ ਇੱਕ ਮਹੀਨੇ ਦੀ ਖਾ ਰਿਹਾ।
ਹਾਂਜੀ। ਹਾਂ। ਹੂੰ। ਖਾ ਰਿਹਾ।
ਦੂਸਰਾ ਨੁਕਸਾਨ ਸਾਡਾ ਇਹ ਫਾਈਨੈਂਸ਼ੀਅਲੀ ਹੋ ਗਿਆ, ਦੂਜਾ ਹੋ ਗਿਆ ਸਾਡਾ ਸਰੀਰਕ ਨੁਕਸਾਨ।
ਠੀਕ ਆ, ਹਾਂਜੀ।
ਸਰੀਰ ਦੇ ਵਿੱਚ ਬਲ ਘਟਦਾ ਹੈ, ਤੁਸੀਂ ਕੰਮ ਨਹੀਂ ਕਰ ਸਕਦੇ ਬਾਈ, ਤੁਸੀਂ ਤੁਸੀਂ ਆਪਣੇ ਕੰਮ ਵੱਲ ਧਿਆਨ ਨਹੀਂ ਦੇ ਸਕਦੇ, ਤੁਸੀਂ ਆਸੇ-ਪਾਸੇ ਨਸ਼ਾ ਲੈਣ ਵਾਸਤੇ ਜਾਣਾ ਹੈ, ਫਿਰ ਨਸ਼ਾ ਕਰਕੇ ਉਹਨੂੰ ਇੰਜੋਏ ਕਰਨਾ ਹੈ, ਫਿਰ ਤੁਸੀਂ ਨਹੀਂ ਕਦੇ ਨੀਂਦ ਨਹੀਂ ਆਉਣੀ, ਕਦੇ ਭੁੱਖ ਨਹੀਂ ਲੱਗਣੀ, ਕਦੇ ਆਹ ਹੋ ਗਿਆ, ਕਦੇ ਉਹ ਹੋ ਗਿਆ।
ਬਾਹਰ ਕੱਢਦਾ। ਹਾਂਜੀ। ਹਾਂ। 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 ਹਾਂਜੀ। ਹਾਂ ਹਾਂ।
ਆਪਾਂ ਅੱਜ ਤੁਸੀਂ ਕਮਾ ਰਹੇ ਹੋ, ਜਿਹੜੇ ਬੰਦੇ ਕਰੋਨਾ ਤੋਂ ਪਹਿਲਾਂ ਦਸ ਦਸ ਹਜ਼ਾਰ ਰੁਪਇਆ ਇੱਕ ਇੱਕ ਦਿਨ ਦਾ ਕਮਾਉਂਦੇ ਸੀ ਨਾ, ਜਾਂ ਕਹਿ ਲਾ ਵੀ ਜਿਹੜੇ ਬੰਦੇ ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਦੀ ਇਨਕਮ ਸੀ ਜਿਹਨਾਂ ਬੰਦਿਆਂ ਦੀ, ਪ੍ਰੋਫਿਟ ਸੀ ਜਿਹਨਾਂ ਬੰਦਿਆਂ ਦਾ, ਅੱਜ ਉਹਨਾਂ ਚੋਂ ਕਈ ਬੰਦੇ ਵੀਰੇ ਵੀਹ ਵੀਹ ਤੀਹ ਤੀਹ ਹਜ਼ਾਰ ਤੇ ਜਾਂ ਪੰਜਾਹ ਪੰਜਾਹ ਹਜ਼ਾਰ ਤੇ ਆ ਗਏ।
ਹਾਂਜੀ। ਹਾਂਜੀ। ਹਾਂ। ਹੂੰ।
ਇੰਨਾ ਬਿਜ਼ਨਸ ਲੋਕਾਂ ਦਾ ਹੇਠ ਉੱਪਰ ਹੋਇਆ।
ਹਾਂ, ਇਹ ਤਾਂ ਹੋਇਆ ਹੀ ਹੈ ਦੁਬਾਰਾ ਤਾਂ।
ਤੁਹਾਡੇ ਬਾਰੇ ਮੇਰੀ ਤੁਹਾਡੀ ਮਿਸਿਜ ਮੈਨੂੰ ਦੱਸਦੀ ਹੁੰਦੀ ਆ ਕਿ ਕੰਮ ਤਾਂ ਭਾਜੀ ਕਰਦੇ ਨੇ, ਪਰ ਜਦੋਂ ਕੋਈ ਗਾਹਕ ਥੋ ਤੁਸੀਂ ਆਪਣੇ ਫਾਦਰ ਸਾਹਿਬ ਨਾਲ ਵੀ ਮਿਸਬਿਹੇਵ ਕਰਦੇ ਹੋ ਵੀਰੇ, ਬਈ ਜਦੋਂ ਕੋਈ ਗਾਹਕ ਉਹਨਾਂ ਨੂੰ ਪੈਸੇ ਦਿੰਦਾ ਤਾਂ ਤੁਸੀਂ ਕਹਿੰਦੇ ਵੀ ਮੇਰਾ ਕੰਮ ਹੈ, ਮੈਂ ਕੰਮ ਚਲਾਉਣਾ, ਵੀ ਮੇਰਾ ਵੀ ਮੈਂ ਮਾਲ ਲੈ ਮੈਂ ਲੈ ਕੇ ਆਉਣਾ, ਮਾਲ ਮੈਂ ਮੰਗਾਉਣਾ, ਪੇਮੈਂਟ ਮੈਂ ਕਰਨੀ ਆ।
ਹਾਂਜੀ। ਹਾਂਜੀ। ਹਾਂ। ਹਾਂ। ਹਾਂ ਹਾਂ, ਹੋ ਜਾਂਦੀ ਹੈ।
ਦੂਜੀ ਗੱਲ ਇਹ ਹੈ, ਜਿਹੜੀ ਮਾਇਆ ਹੈ ਨਾ ਵੀਰੇ,
ਜੀ।
ਜਿਹੜੀ ਮਾਇਆ ਆ, ਇਹਨੂੰ ਉੱਦਾਂ ਜਿਹੜੇ ਸਾਧ ਸੰਤ ਸਾਡੇ ਨਾਗਣੀ ਕਹਿੰਦੇ ਆ, ਉੱਦਾਂ ਉਹ ਮਾਇਆ ਬਿਨਾਂ ਗੁਜ਼ਾਰਾ ਨਹੀਂ।
ਹਾਂਜੀ।
ਮਾਇਆ ਚੰਗੇ ਚੰਗੇ ਪੈਸਾ, ਭਾਵ ਕਿ ਜਿਹੜਾ ਪੈਸਾ ਆ, ਇਹ ਚੰਗੇ ਚੰਗੇ ਲੋਕਾਂ ਦਾ ਦਿਮਾਗ ਖਰਾਬ ਕਰ ਦਿੰਦਾ ਹੈ, ਵਿਦਵਾਨ ਲੋਕਾਂ ਦਾ ਵੀ ਦਿਮਾਗ ਪੁੱਠਾ ਫੇਰ ਦਿੰਦਾ ਹੈ, ਜਿਹੜੇ ਗਿਆਨੀ ਗੁਣੀ ਨੇ ਉਹਨਾਂ ਦਾ ਦਿਮਾਗ ਵੀ ਪੁੱਠਾ ਕਰ ਦਿੰਦਾ ਇਹ।
ਹਾਂਜੀ। ਹਾਂ। ਸਹੀ ਹੈ ਗੱਲ।
ਇਹਨੂੰ ਸੰਭਾਲਣ ਵਾਸਤੇ ਵੀ ਇੱਕ ਸ਼ਕਤੀ ਦੀ ਜ਼ਰੂਰਤ ਹੁੰਦੀ ਆ, ਇੱਕ ਸਮਝ ਦੀ ਜ਼ਰੂਰਤ ਹੁੰਦੀ ਆ।
ਹਾਂਜੀ। ਅੱਛਾ। ਸਹੀ ਹੈ।
ਤੁਸੀਂ ਤੁਸੀਂ ਅੱਜ ਤੋਂ ਹੀ ਪੰਜ ਸੌ ਰੁਪਇਆ ਕੱਢ ਕੇ ਆਪਣੀ ਘਰ ਵਾਲੀ ਨੂੰ ਫੜਾਉਣਾ ਸ਼ੁਰੂ ਕਰ ਦਿਓ ਬਾਈ ਜੀ।
ਠੀਕ ਹੈ।
ਪੰਦਰਾਂ ਹਜ਼ਾਰ ਰੁਪਏ ਤੁਹਾਡਾ ਜਮ੍ਹਾਂ ਹੋਣਾ ਸ਼ੁਰੂ ਹੋ ਜਾਣਾ।
ਹਾਂ, ਮਹੀਨੇ ਦਾ।
ਤੁਹਾਨੂੰ ਅੱਜ ਤੋਂ ਪੰਦਰਾਂ ਸਾਲ ਬਾਅਦ ਤੁਹਾਡੇ ਬੱਚਿਆਂ ਤੇ ਤੁਹਾਨੂੰ ਵਿਆਹ ਵਾਸਤੇ ਇੱਕ ਵੀ ਰੁਪਈਆ ਖਰਚਣ ਦੀ ਲੋੜ ਨਹੀਂ ਪੈਣੀ, ਇੱਕ ਰੁਪਈਆ ਤੁਹਾਨੂੰ ਕਮਾਉਣ ਦੀ ਲੋੜ ਨਹੀਂ ਪੈਣੀ।
ਹਾਂ ਹਾਂ
ਤੁਹਾਡੇ ਬੱਚਿਆਂ ਦੇ ਵਿਆਹ ਕਰ ਸਕਦੇ ਹੋ ਤੁਸੀਂ, ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ ਉਸੇ ਪੰਜ ਸੌ ਰੁਪਏ ਡੇਲੀ ਕੱਢਣ ਨਾਲ ਕਰ ਸਕਦੇ ਹੋ।
ਹਾਂਜੀ।
ਤੇ ਚਿੱਟਾ ਚਿੱਟਾ ਪੀਣ ਦੇ ਨਾਲ ਤੁਸੀਂ ਕੀ ਸਵਾਰ ਸਕਦੇ ਹੋ ਆਪਣਾ ਤੇ ਆਪਣੇ ਬੱਚਿਆਂ ਦਾ, ਦੱਸੋ ਮੈਨੂੰ, ਆਪਣੇ ਪਰਿਵਾਰ ਦਾ ਕੀ ਸਵਾਰ ਸਕਦੇ ਹੋ?
ਹਾਂ, ਇਹ ਤਾਂ ਹੈ ਜੀ। ਕੁਛ ਵੀ ਨਹੀਂ। ਨਹੀਂ, ਕੁਛ ਵੀ ਨਹੀਂ। ਉਹ ਬਸ ਨਹੀਂ ਹੁਣ ਤਾਂ ਪਤਾ ਗੱਲ ਕੀ ਹੋ ਗਈ, ਹੁਣ ਤਾਂ ਐ ਹੁੰਦਾ ਹੀ ਮਤਲਬ ਬਿਮਾਰ ਪਏ ਹੈਗੇ ਤੇ ਲਾ ਲਿਆ ਤਾਂ ਹੁਣ ਨਾਰਮਲ ਹੋ ਜਾਂਗੇ ਬਸ।
ਬਾਈ ਬੱਚੇ, ਹਾਂ ਮਤਲਬ ਦੇਖੋ
ਵੀ ਐ ਨੀ ਵੀ ਹੁਣ ਮਜ਼ਾ ਵੀ ਨਹੀਂ ਆਉਂਦਾ ਹੁਣ।
ਫਿਰ ਦੇਖੋ ਜਿਹੜੀ ਗੱਲ, ਜਿਹੜਾ ਨਸ਼ਾ ਕਰਕੇ ਸਵਾਦ ਨਹੀਂ ਆ ਰਿਹਾ, ਜਿਹੜਾ ਕੰਮ ਕਰਕੇ ਆਪਾਂ ਨੂੰ ਮਜ਼ਾ ਨਹੀਂ ਆਉਂਦਾ, ਉਹ ਯਾਰ ਕੰਮ ਕਰਨਾ ਹੀ ਕਿਉਂ ਆ, ਦੱਸੋ ਮੈਨੂੰ ਜ਼ਰਾ।
ਹੁਣ ਤਾਂ ਨਾਰਮਲ ਹੀ ਹੁੰਦੇ ਆ। ਹਾਂਜੀ। ਹਾਂਜੀ।
ਮੈਂ ਆਪਣਾ ਕੰਮ ਕਰਦਾ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਨੂੰ ਫਿਰ ਵੀ ਮਜ਼ਾ ਆ ਰਿਹਾ।
ਹਾਂ ਹਾਂਜੀ ਹਾਂਜੀ
ਮੈਂ ਕਿਸੇ ਕੋਈ ਬੰਦਾ ਮੇਰੇ ਕੋਲ ਆਉਂਦਾ ਹੈ, ਠੀਕ ਹੁੰਦਾ ਹੈ, ਮੈਨੂੰ ਫਿਰ ਵੀ ਮਜ਼ਾ ਆਉਂਦਾ ਹੈ।
ਹਾਂ
ਕਿਸੇ ਦੀ ਤਕਲੀਫ ਆ, ਕੋਈ ਜਿੰਨੀ ਮਰਜ਼ੀ ਤਕਲੀਫ 'ਚ ਆ ਜਾਏ, ਜੇ ਮੈਂ ਉਹਨੂੰ ਜੇ ਮੈਂ ਉਹਨੂੰ ਠੀਕ ਕਰਨ ਦੇ ਕਾਬਲ ਹੋਇਆ, ਮੈਂ ਠੀਕ ਕਰ ਸਕਦਾ, ਤਾਂ ਮੈਨੂੰ ਮਜ਼ਾ ਆਉਂਦਾ ਉਹਦੇ 'ਚ ਯਾਰ।
ਹਾਂ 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 ਠੀਕ।
ਤੁਸੀਂ ਹਰ ਚੀਜ਼ ਖਾ ਕੇ ਮਜ਼ਾ ਲੈ ਸਕਦੇ ਹੋ ਆਪਣੇ ਪਰਿਵਾਰ 'ਚ।
ਹਾਂ
ਮੈਨੂੰ ਹੁਣ ਮੈਂ ਗੱਲ ਕਹਿਣ ਲੱਗਿਆ, ਤੁਹਾਡੀ ਮਿਸਿਜ ਦੇ ਨਾਲ ਮੇਰੀ ਪਿੱਛੇ ਜੇ ਗੱਲ ਹੋਈ ਸੀ, ਤੁਸੀਂ ਉਹਨਾਂ ਦੇ ਨਾਲ ਮਤਲਬ ਹਮ ਬਿਸਤਰ ਵੀ ਨਹੀਂ ਹੁੰਦੇ ਹੈਗੇ ਕਿੰਨਾ ਕਿੰਨਾ ਚਿਰ।
ਹਾਂਜੀ। ਹਾਂ
ਹਾਲਾਂਕਿ ਜਿਹੜਾ ਸੈਕਸ ਆ ਉਹ ਸਾਡੀ ਜ਼ਿੰਦਗੀ ਦਾ ਧੁਰਾ ਆ, ਸਾਡੀ ਜਿਹੜੀ ਪੈਦਾਇਸ਼ ਆ ਉਹ ਸੈਕਸ ਤੋਂ ਹੋਈ ਹੋਈ ਆ।
ਹਾਂਜੀ। ਹੁੰਦਾ ਨਹੀਂ।
ਪਰ ਜਿਹੜਾ ਬੰਦਾ ਐਡਿਕਸ਼ਨ, ਹਾਂ
ਹਾਂਜੀ, ਹਾਂ ਵੀ ਉਹ ਗੱਲ ਪਤਾ ਗੱਲ ਕੀ ਹੈ ਜੀ, ਐਡਿਕਸ਼ਨ ਕਰਕੇ ਹੋ ਜਾਂਦਾ ਜੀ।
ਹਾਂ ਬਾਈ ਗੱਲ ਉਹੀ ਆ ਨਾ, ਹਾਂ
ਜੇ ਮੈਂ ਦੋ ਦਿਨ ਛੱਡ ਦਵਾਂ ਤਾਂ ਮੈਂ ਠੀਕ ਵੀ ਹੋ ਜਾਣਾ, ਇਹ ਜਿਹੀ ਗੱਲ ਨਹੀਂ ਵੀ ਮੇਰੇ ਕੋਈ ਪ੍ਰੋਬਲਮ ਹੈ।
ਆਪਾਂ ਨੇ ਠੀਕ ਨਹੀਂ ਹੋਣਾ, ਆਪਾਂ ਨੇ ਐ ਨਹੀਂ ਵੀ ਮੈਂ ਠੀਕ ਹੋ ਜਾਂਦਾ, ਆਪਾਂ ਨੇ ਠੀਕ ਰਹਿਣਾ ਆ ਤਾਂ ਕਿ ਆਪਾਂ ਨੂੰ ਵਾਰ-ਵਾਰ ਇਹ ਸਮੱਸਿਆਵਾਂ ਨਾ ਆਉਣ।
ਨਹੀਂ ਹਾਂ। ਹਾਂਜੀ। ਹਾਂਜੀ, ਠੀਕ ਰਹਿਣਾ।
ਤੁਸੀਂ ਦੇਖੋ ਨਸ਼ਾ ਕਰ ਲਿਆ, ਉਧਰ ਪੈਸੇ ਬਰਬਾਦ ਕੀਤੇ, ਦਸ ਦਿਨ ਸਾਥੋਂ ਦਵਾਈ ਮੰਗਾ ਲਈ, ਪੰਜ ਆ ਮੈਨੂੰ ਪੰਜ ਹਜ਼ਾਰ ਰੁਪਇਆ ਪਾਇਆ ਤੇਰੀ ਤੁਹਾਡੀ ਮਿਸੇਜ ਨੇ, ਕੱਲ੍ਹ ਕੇ ਪਰਸੋਂ ਪਾਇਆ ਸੀਗੇ, ਮੈਂ ਦਵਾਈ ਭੇਜੀ ਆ।
ਹਾਂਜੀ। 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 ਹਾਂ।
ਬਾਈ ਯਾਰ ਫਿਰ ਆਪਾਂ ਪੈਸੇ ਦੇਖੋ, ਤੁਸੀਂ ਪੰਜ ਦਸ ਹਜ਼ਾਰ ਰੁਪਇਆ ਉਧਰ ਬਰਬਾਦ ਕਰ ਲਿਆ, ਪੰਜ ਦਸ ਹਜ਼ਾਰ ਇੱਧਰ ਬਰਬਾਦ ਕਰ ਲਿਆ।
ਹਾਂਜੀ ਹਾਂਜੀ। ਹਾਂ।
ਤੁਹਾਨੂੰ ਭਲੇ ਮਾਣਸ, ਤੁਹਾਨੂੰ ਸਿਆਣੇ, ਤੁਹਾਨੂੰ ਦੁਕਾਨਦਾਰ, ਤੁਹਾਨੂੰ ਸਮਝਦਾਰ ਕੌਣ ਬੰਦਾ ਕਹੂਗਾ, ਦੱਸੋ ਮੈਨੂੰ ਜ਼ਰਾ।
ਹਾਂ। ਕੋਈ ਗੱਲ ਨਹੀਂ।
ਤੁਹਾਡੇ ਬੱਚੇ ਕਿੱਡੇ ਕਿੱਡੇ ਕਾ?
ਨਹੀਂ ਹੈ ਛੇ ਸਾਲ ਦਾ ਜੀ, ਸੱਤ ਸਾਲ ਦਾ। ਹਾਂਜੀ।
ਇੱਕ ਬੱਚਾ, ਦੋ ਬੱਚੇ? ਇੱਕੋ ਹੀ ਬੱਚਾ ਮੇਰੇ ਖਿਆਲ।
ਹਾਂ, ਇੱਕ ਹੀ ਆ, ਇੱਕ, ਹਾਂਜੀ।
ਹਾਂ ਬਾਈ, ਤੁਸੀਂ ਆਪਣੇ ਬੱਚੇ ਨੂੰ ਕੀ ਕੀ ਸਿਖਾਉਣਾ ਚਾਹੁੰਦੇ ਹੋ? ਮੇਰਾ ਤੁਹਾਨੂੰ ਸਵਾਲ ਹੈ। ਮੈਂ ਸਿੱਧਾ ਹੀ ਜਿਹੜਾ ਬੰਦਾ ਮੇਰੇ ਕੋਲ ਇੱਥੇ ਆਉਂਦਾ, ਮੈਂ ਆਪਣੇ ਸਾਹਮਣੇ ਬਿਠਾ ਕੇ ਕੁਰਸੀ ਮੈਂ ਸਵਾਲ ਕਰਦਾ ਹੁੰਦਾ।
ਹਾਂ ਹਾਂ ਹਾਂ
ਮੇਰਾ ਤੁਹਾਨੂੰ ਸਵਾਲ ਹੈ ਭੁਪਿੰਦਰ ਸਿੰਘ, ਤੁਸੀਂ ਆਪਣੇ ਬੱਚੇ ਨੂੰ ਕਿਹੜੇ ਰਾਹ ਤੇ ਤੋਰਨਾ ਚਾਹੁੰਦੇ ਹੋ, ਦੱਸੋ ਮੈਨੂੰ ਜ਼ਰਾ।
ਹਾਂ। ਨਹੀਂ, ਮੈਂ ਤਾਂ ਉਹਨੂੰ ਸਹੀ ਰਾਹ ਤੋਰੂੰਗਾ ਜੀ ਇਹ ਤੋਂ।
ਕਿਵੇਂ ਤੋਰੋਗੇ ਜੇ ਤੁਹਾਡਾ ਆਪਣਾ ਰਸਤਾ ਸਹੀ ਨਹੀਂ ਬਾਈ, ਤੁਸੀਂ ਆਪਣੇ ਬੱਚੇ ਨੂੰ ਕਿਵੇਂ ਸਹੀ ਕਰ ਲਓਗੇ?
ਵੀ ਹਾਂਜੀ, ਮੈਂ ਸਹੀ ਹੋਊਗਾ। ਹਾਂਜੀ। ਸਹੀ ਗੱਲ ਹੈ ਜੀ, ਜੇ ਮੈਂ ਸਹੀ ਨਹੀਂ ਹੈਗਾ।
ਬਿਲਕੁਲ, ਜਦੋਂ ਤੁਸੀਂ ਸਹੀ ਹੋਵੋਗੇ ਫਿਰ ਤੁਸੀਂ ਆਪਣੇ ਬੱਚੇ ਨੂੰ ਸਹੀ ਦਿਸ਼ਾ ਦੇ ਸਕੋਗੇ, ਸਹੀ ਰਾਹ ਤੇ ਤੋਰ ਸਕੋਗੇ ਕਿ ਨਹੀਂ?
ਗੱਲ ਸਹੀ ਹੈ। ਹਾਂ। ਫੇਰ ਦੇ ਸਕੂੰਗਾ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ।
ਅੱਜ ਤੁਹਾਡੀ ਮੈਂ ਹੁਣ ਤੁਹਾਨੂੰ ਗੱਲ ਮੈਂ ਖੋਲ ਕੇ ਲੱਗਿਆ ਕਰਨ ਤੁਹਾਡੇ ਨਾਲ, ਕਿਉਂਕਿ ਤੁਹਾਨੂੰ ਹਜ਼ਾਰਾਂ ਲੋਕਾਂ ਨੇ ਸੁਣਨਾ।
ਹਾਂਜੀ। ਹਾਂ
ਹੁਣ ਮੈਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਪਾਉਂਦਾ ਨੂੰ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਨਾ ਬਈ ਤੁਹਾਡੇ ਵਰਗੀ ਮਿਸੇ ਦੇ ਹਾਲਾਤ ਬਹੁਤ ਜਨਾਨੀਆਂ ਦੇ, ਬੀਬੀਆਂ ਦੇ ਆ ਵੀ ਉਹ ਘਰ ਨਾ ਤਾਂ ਕਿਸੇ ਨੂੰ ਦੱਸ ਆਪਣਾ ਦਰਦ ਵੀ ਨਹੀਂ ਦੱਸ ਸਕਦੀਆਂ,
ਹਾਂ। ਅੱਛਾ ਜੀ। ਹਾਂ।
ਕਿਸੇ ਨਾਲ ਗੱਲ ਕਰਨਗੀਆਂ ਲੋਕ ਮਜ਼ਾਕ ਉਡਾਉਣਗੇ,
ਹਾਂਜੀ।
ਜਾਂ ਫਿਰ ਕੋਈ ਟਰਾਈਆਂ ਮਾਰੂਗਾ,
ਉਹ ਫਿਰ ਹਾਂ ਗਲਤ ਹੋ ਜਾਂਦੀ।
ਹੈਨਾ? ਸਭ ਤੋਂ ਬੜੀ ਸਭ ਤੋਂ ਬੜੀ ਹਾਂ ਬਾਈ, ਫਿਰ ਆਪਾਂ ਜੇ ਰੱਬ ਨਾ ਕਰੇ, ਜੇ ਰੱਬ ਨਾ ਕਰੇ ਆਪਣਾ ਪਰਿਵਾਰ, ਚਾਹੇ ਚਾਹੇ ਮਿਸਿਜ ਕਿਸੇ ਦੀ ਵੀ ਹੈ, ਭਾਵੇਂ ਧੀ ਆ, ਚਾਹੇ ਭੈਣ ਆ, ਚਾਹੇ ਜਨਾਨੀ ਆ ਸਾਡੀ, ਜੇ ਸਾਡੇ ਪਰਿਵਾਰ ਦੀ ਇੱਜ਼ਤ ਬਾਹਰ ਜਾਂਦੀ ਆ ਜਾਂ ਕੋਈ ਬਾਹਰਲਾ ਬੰਦਾ ਆ ਕੇ ਸਾਡੇ ਘਰੇ ਡਾਕਾ ਮਾਰਦਾ ਆ, ਤਾਂ ਆਪਾਂ ਜਿਉਂਦਿਆਂ 'ਚ ਰਹਿ ਜਾਂਗੇ?
ਉਹ ਹਾਂ, ਉਹ ਨਹੀਂ ਚੱਲੀ ਜਾਂਦੀਆਂ ਇਹ ਗੱਲਾਂ ਹੀ, ਉਹੀ ਗੱਲਾਂ ਕਰਕੇ ਮੈਂ ਸੁਣਨੇ ਔਖੇ। ਹਾਂਜੀ। ਹਾਂਜੀ। ਹਾਂ ਹਾਂਜੀ। ਹਾਂ। ਨਹੀਂ ਜੀ ਨਹੀਂ, ਆਪਾਂ ਤਾਂ ਬਲਕਿ ਨਹੀਂ ਜੀ ਨਹੀਂ, ਇਹ ਕੰਮ ਸੁਣਨ ਨੂੰ ਵੀ ਵਲਗਰ ਲੱਗਦੀ ਹੈ ਜੀ।
ਜੇ ਘਰ ਦਾ, ਹੈਨਾ, ਹਾਂ, ਮਤਲਬ ਆਪਾਂ ਮਰ ਜਾਂਗੇ, ਆਪਾਂ ਸੁਸਾਈਡ ਕਰਨ ਤੱਕ ਜਾਵਾਂਗੇ ਵੀ ਇਹ ਕੰਮ ਹੋ ਗਿਆ, ਮਤਲਬ ਠੀਕ ਹੈ ਨਾ ਬਾਈ।
ਹਾਂਜੀ ਹਾਂਜੀ। ਮਾਰ ਦਾਂਗੇ, ਹਾਂਜੀ।
ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਬਹੁਤ ਜ਼ਰੂਰੀ ਹੈ ਘਰ ਦੇ ਚੌਂਕੀਦਾਰ ਦਾ, ਘਰ ਦੇ ਮੋਹਰੀ ਦਾ, ਘਰ ਦੇ ਕਮਾਊ ਬੰਦੇ ਦਾ, ਘਰ ਦੇ ਮੁਖੀ ਦਾ ਰਿਸ਼ਟ ਪੁਸ਼ਟ ਹੋਣਾ, ਤੰਦਰੁਸਤ ਹੋਣਾ ਬਹੁਤ ਜ਼ਰੂਰੀ ਆ।
ਹਾਂ ਹਾਂ ਹਾਂ, ਇਹ ਜ਼ਰੂਰੀ ਹੈ ਜੀ।
ਤੁਸੀਂ ਆਪ ਦੱਸੋ ਮੈਨੂੰ ਵੀ ਸਾਨੂੰ ਨਸ਼ਾ ਜ਼ਰੂਰੀ ਆ ਕਿ ਸਾਨੂੰ ਇੱਜ਼ਤ ਮਾਣ ਜ਼ਰੂਰੀ ਆ ਜਾਂ ਸਿਹਤ ਜ਼ਰੂਰੀ ਆ?
ਨਹੀਂ, ਨਸ਼ਾ ਇੱਜ਼ਤ ਜ਼ਰੂਰੀ ਹੈ, ਇੱਜ਼ਤ ਮਾਨ ਜ਼ਰੂਰੀ ਹੈ। ਨਸ਼ਾ ਤੋਂ ਮਿਲਦਾ ਹੀ ਕੁੱਖ ਨਹੀਂ, ਬਸ ਮਿਲਦਾ ਇੱਕ ਐ ਵੀ ਹਾਂ ਬਿਮਾਰ, ਪਹਿਲਾਂ ਤਾਂ ਮਜ਼ਾ ਆਉਂਦਾ ਸੀਗਾ, ਹੁਣ ਤਾਂ ਬਿਮਾਰ ਹੋਏ ਆ, ਨਸ਼ਾ ਨਹੀਂ ਕਰਦੇ ਤੇ ਬਸ ਹੁਣ ਠੀਕ ਹੋ ਜਾਂਦੇ ਆ।
ਹੂੰ ਨਹੀਂ, ਬਸ ਇਹ ਆ ਵੀ ਥੋੜਾ ਜਿਹਾ ਸਾਨੂੰ ਲੱਗਦਾ ਹੈ।
ਹੁਣ ਹੁਣ ਕੋਈ ਕੱਖ ਨਹੀਂ ਹੈਗਾ ਵੀ ਹਾਂ ਵੀ ਬਸ ਇੰਜੋਏ ਨਹੀਂ ਕਰ ਸਕਦੇ, ਨਹੀਂ ਕੋਈ ਜ਼ਰੂਰ
ਹਾਂ ਬਿਲਕੁਲ, ਕੋਈ ਇੰਜੋਏ ਨਹੀਂ ਕਰ ਸਕਦੇ, ਕੋਈ ਸਰੂਰ ਨਹੀਂ ਹੁੰਦਾ, ਤੁਸੀਂ ਨਸ਼ਾ ਕਰਕੇ ਵੀ ਆਪਾਂ ਕੁਝ ਨਹੀਂ ਕਰ ਸਕਦੇ ਹੈਗੇ
ਕੁਝ ਨਹੀਂ ਕਰ ਸਕਦੇ ਨਹੀਂ, ਬਲਕਿ ਹੁਣ ਤਾਂ ਬਹੁਤ ਕੰਮ ਗਲਤ ਹੋ ਗਿਆ ਜੀ ਹੁਣ, ਬਲਕਿ ਸਾਹ ਚੜ੍ਹਨ ਲੱਗ ਜਾਂਦਾ, ਹੋਰ ਬਹੁਤ ਪ੍ਰੋਬਲਮ ਆਉਂਦੀਆਂ ਨੇ, ਕਰਨ ਵਾਲੇ ਨੂੰ ਪਤਾ ਹੈ ਵੀ।
ਫਿਰ, ਹੈ ਨਾ? ਬਿਲਕੁਲ, ਮੈਂ ਜਾਣ ਸਕਦਾ, ਮੈਨੂੰ ਪਤਾ ਹੈ। ਹਾਂ
ਹਾਂਜੀ ਹਾਂਜੀ ਹਾਂਜੀ। ਉਹ ਦਮ ਪੱਟਿਆ ਜਾਂਦਾ ਗਾ ਜਲਦੀ, ਉਹ ਵੀ ਜੋ ਸਨਿਫ ਪੰਨੀ ਤੇ ਪੀਂਦਾ ਨਾ ਜੋ ਬੰਦਾ, ਉਹ ਉਹਦੇ ਨਾਲ ਸਾਹ ਦੀ ਪ੍ਰੋਬਲਮ, ਸਾਹ ਚੜ੍ਹਨ ਲੱਗ ਜਾਂਦਾ ਜੀ, ਧੂੰਆਂ ਅੰਦਰ ਜਾਂਦਾ, ਬਹੁਤ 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 ਔਖਾ ਹੁੰਦਾ ਜੀ।
ਹਾਂ ਬਿਲਕੁਲ, ਹਾਂ ਹਾਂ, ਸਾਹ ਚੜਨ ਲੱਗ ਜਾਂਦਾ ਹੈ, ਸਮੋਕਿੰਗ, ਧੂੰਆਂ ਅੰਦਰ ਜਾਂਦਾ, ਸਾਨੂੰ ਰੈਸਪੀਰੇਟਰੀ ਟਰੈਕ ਹੈ ਇਨਫੈਕਟਡ ਹੋਣ ਲੱਗ ਜਾਂਦਾ ਹੈ, ਲੰਗਸ ਦੇ ਵਿੱਚ ਇਨਫੈਕਸ਼ਨ ਹੋਣ ਲੱਗ ਜਾਂਦੀ ਆ, ਹਾਂ, ਖਾਂਸੀ ਆਉਣ ਲੱਗ ਜਾਂਦੀ ਹੈ, ਹੋਥੂ ਚੜਦਾ ਆ, ਤੁਸੀਂ ਪੌੜੀ ਨਹੀਂ ਚੜ੍ਹ ਸਕਦੇ, ਤੁਸੀਂ ਕੰਮ ਨਹੀਂ ਕਰ ਸਕਦੇ, ਈਵਨ that ਕਿ ਤੁਸੀਂ ਸੈਕਸ ਕਰਨ ਦੇ ਸਮਰੱਥ ਵੀ ਨਹੀਂ ਰਹਿੰਦੇ ਹੈਗੇ।
ਹਾਂਜੀ ਹਾਂਜੀ। ਬਹੁਤ ਬੁਰਾ ਹਾਲ ਹੁੰਦਾ ਜੀ ਬੁਰਾ। ਹਾਂ ਹਾਂ। ਉਹ ਉਹ ਕਿੱਥੋਂ ਹੋਊਗਾ ਜੀ ਫਿਰ, ਉਹ ਦੱਸੋ ਮੈਨੂੰ।
ਹਾਂ ਬਿਲਕੁਲ,
ਉਹ ਨਹੀਂ ਹੋਣਾ ਜੀ, ਉਹ ਜੋ ਹਾਲਾਤ ਹੀ ਇੱਦਾਂ ਦੇ ਬਣ ਜਾਂਦੇ ਨੇ।
ਦੇਖੋ ਜ਼ਿੰਦਗੀ ਦੇ ਸਾਰੇ ਸਵਾਦ ਛੱਡ ਕੇ ਆਪਾਂ, ਹਾਂ ਭੁਪਿੰਦਰ ਸਿੰਘ, ਆਹੀ ਮੈਂ ਤੁਹਾਨੂੰ ਸਮਝਾਉਂਦਾ ਹੁੰਦਾ।
ਹਾਂਜੀ। ਇੱਕ ਚਿੱਟਾ ਰੰਗ, ਇੱਕ ਚਿੱਟੇ ਰੰਗ ਨੇ ਮੇਰੇ ਸਾਰੇ ਰੰਗ ਖਤਮ ਕਰਤੇ।
ਬਿਲਕੁਲ, ਮੈਂ ਇਹ ਕਹਿੰਦਾ ਹੁੰਦਾ ਵੀ
ਇੱਕ ਇੱਕ ਰੰਗ, ਇੱਕ ਰੰਗ ਪਿੱਛੇ ਮੈਂ ਸਾਰੇ ਰੰਗ ਗਵਾਈ ਬੈਠਾ।
ਗਵਾਈ, ਇਹ ਮੈਂ ਮੈਂ ਇਦਾਂ ਕਹਿੰਦਾ ਹੁੰਦਾ ਵੀਰੇ ਵੀ ਇੱਕ ਸਵਾਦ, ਇੱਕ ਛੋਟਾ ਜਿਹਾ ਸਵਾਦ ਹੈ ਇਹ, ਘੜੀ ਕੁ ਦਾ ਸਵਾਦ ਹੁੰਦਾ ਇਹ, ਜਿਹੜਾ ਬੰਦੇ ਦੇ ਸਾਰੇ ਸੁੱਖਾਂ ਦੀ, ਸਾਰੇ ਸਵਾਦਾਂ ਦੀ, ਸਾਰੇ ਉਹਦੇ ਸਮਾਜਿਕ ਰਿਸ਼ਤਿਆਂ ਦੀ, ਸਾਰੇ ਸਰਮਾਏ ਦੀ ਸੁਆਹ ਕਰਾ ਕਰਕੇ ਰੱਖ ਦਿੰਦਾ ਹੈ।
ਹੂੰ ਹੂੰ। ਹਾਂਜੀ। ਰੱਖਣ ਲਈ।
ਠੀਕ ਆ। ਅਜੇ ਵੀ ਵੀਰੇ ਆਪਣੇ ਦਿਲ ਤੇ ਹੱਥ ਰੱਖ ਕੇ ਸੋਚੋ, ਆਪਣੇ ਪਰਿਵਾਰ ਵੱਲ ਦੇਖੋ, ਆਪਣੇ ਬੱਚੇ ਵੱਲ ਦੇਖੋ, ਆਪਣੇ ਮਾਂ-ਬਾਪ ਵੱਲ ਦੇਖੋ।
ਹੂੰ। ਨਹੀਂ,
ਮੈਨੂੰ ਪਿੱਛੇ ਜੇ ਪਤਾ ਲੱਗਿਆ ਸੀ, ਕਿਉਂਕਿ ਮੈਂ ਮਰੀਜ਼ ਦੀ ਜੜ ਤੱਕ ਤਹਿ ਤੱਕ ਜਾਂਦਾ ਹੁੰਦਾ ਵੀ ਤੁਸੀਂ ਆਪਣੇ ਪੇਰੈਂਟਸ ਨੂੰ ਵੀ ਉੱਚਾ ਨੀਵਾਂ ਬੋਲਦੇ ਹੋ ਨਾ।
ਠੀਕ ਹੈ। ਹਾਂ। ਹੂੰ
ਮੇਰਾ ਵੀਰ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਰੱਬ ਕਿਸੇ ਨੇ ਨਹੀਂ ਦੇਖਿਆ ਹੈਗਾ।
ਹੂੰ।
ਬੋਲਿਆ ਜਾਂਦਾ ਜੀ, ਕਰੀਏ ਕੀ ਜੀ, ਇੱਕ ਖਿਝ ਨਹੀਂ ਚੜ ਜਾਂਦੀ ਜਦੋਂ ਪੈਸੇ ਨਹੀਂ ਮਿਲਦੇ ਜਾਂ ਤੋੜ ਲੱਗੀ ਹੁੰਦੀ ਆ।
ਨਾ ਬਾਈ, ਹਾਂ ਨਹੀਂ ਦੇਖੋ, ਹਾਂ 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 ਫਿਰ ਆਪਾਂ ਡਿਪਰੈਸ਼ਨ ਜਾਂਦੇ ਆ, ਆਪਾਂ ਗਲਤੀ ਮਹਿਸੂਸ ਕਰ ਲਈ, ਪਤਾ ਹੈ ਆਪਾਂ ਨੂੰ, ਫਿਰ ਆਪਾਂ ਨੂੰ ਪਛਤਾਵਾ ਹੁੰਦਾ ਹੈ,
ਤੇ ਉਹ ਗੱਲਾਂ ਮੈਂ ਮੰਨਦਾ ਗੱਲ ਜੀ, ਮੇਰੇ ਤੋਂ ਗਲਤੀ ਹੁੰਦੀ ਹੈ, ਮੇਰਾ ਦਿਲ ਤਾਂ ਮੰਨਦਾ ਮੇਰੇ ਤੋਂ ਗਲਤੀ ਹੁੰਦੀ ਆ ਹਨਾ, ਮੈਨੂੰ ਪਤਾ ਲੱਗ ਜਾਂਦਾ ਵੀ ਤੂੰ ਕਰ ਫਿਰ ਫਿਰ ਹਾਂ ਪਛਤਾਵਾ ਹੁੰਦਾ ਜੀ ਬਹੁਤ ਜ਼ਿਆਦਾ ਵੀ ਕੀ ਯਾਰ ਆ ਇਹ ਇਹਦੇ ਪਿੱਛੇ ਮੈਂ ਲੜਿਆ।
ਹਨਾ। ਫਿਰ ਬਾਈ ਮਨੁੱਖ ਬੰਦਾ ਇਨਸਾਨ ਉਸੇ ਨੂੰ ਕਹਿੰਦੇ ਆ ਜਿਹੜਾ ਬੰਦਾ ਇੱਕ ਵਾਰੀ ਕੰਮ ਗਲਤੀ ਕਰਕੇ, ਦੋ ਵਾਰੀ ਗਲਤੀ ਕਰਕੇ, ਅਖੀਰ ਤਿੰਨ ਵਾਰੀ ਗਲਤੀ ਕਰਕੇ ਜੇ ਬੰਦਾ ਬੰਦਾ ਬਣ ਜਾਏ ਨਾ, ਤਾਂ ਉਹਨੂੰ ਬੰਦਾ ਆਖਦੇ ਆ।
ਹਾਂ ਫਿਰ ਐਂ। ਹਾਂਜੀ ਹਾਂ ਹਾਂਜੀ
ਜੇ ਬੰਦਾ ਵਾਰ-ਵਾਰ ਹੀ ਚੀਜ਼ਾਂ ਕਰੀ ਜਾਵੇ ਨਾ ਬਾਈ, ਉਹਨੂੰ ਬੰਦਾ ਨਹੀਂ ਆਖਦੇ, ਮੈਨੂੰ ਮਾਫ ਕਰਨਾ।
ਸਹੀ ਗੱਲ ਹੈ। ਉਹ ਪਤਾ ਹੈ। ਹਾਂ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਨਹੀਂ ਸੱਚੀ ਗੱਲ ਆ ਤੁਹਾਡੀ।
ਠੀਕ ਆ, ਗੁਰੂ ਕਿਰਪਾ ਕਰੇ ਵੀਰੇ, ਅਰਦਾਸ ਕਰਿਆ ਕਰੋ ਮਹਾਰਾਜ ਅੱਗੇ, ਬਾਣੀ ਪੜੋ।
ਹਾਂਜੀ
ਆ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਪੁਰਬ ਚੱਲ ਰਿਹਾ, ਗੁਰੂ ਮਹਾਰਾਜ ਦੇ ਨੌਵੇਂ ਸ਼ਹੀਦੀ ਮੱਲੇ ਦੇ ਘੱਟੋ ਘੱਟ ਨਾ ਵੀਹ ਕੁ ਮਿੰਟ ਪੱਚੀ ਕੁ ਮਿੰਟ ਲੱਗਦੇ ਆ, ਭਾਵੇਂ ਅੱਧਾ ਘੰਟਾ ਵੀ ਲੱਗ ਜੇ।
ਹਾਂਜੀ ਹਾਂ ਚੱਲ ਰਹੇ। ਹਮ,
ਬਵੰਜਾ ਸਤਵੰਜਾ ਸ਼ਲੋਕ ਆ ਗੁਰੂ ਸਾਹਿਬ ਦੇ, ਆ ਜਿਹੜੇ ਭੋਗ ਦੇ ਸ਼ਲੋਕ ਆ।
ਹਾਂਜੀ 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 ਬਵੰਜਾ ਨੇ ਹਾਂਜੀ।
ਜੋ ਸੁਖ ਕੋ ਚਾਹੇ ਸਦਾ, ਮੇਰੀ ਗੱਲ ਸੁਣਨਾ, ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇਹ।
ਹਾਂਜੀ
ਬੜੇ ਵਧੀਆ, ਬੜੀ ਬੜੀ ਮਿੱਠੀ ਬਾਣੀ, ਕਿਤੇ ਪੜ੍ਹ ਮੇਰਾ ਵੀਰ ਬਣ ਕੇ, ਅਰਦਾਸ ਕਰ ਗੁਰੂ ਤੇਗ ਬਹਾਦਰ ਮਹਾਰਾਜ ਚਰਨਾਂ 'ਚ ਅਰਦਾਸ ਕਰ।
ਹਾਂਜੀ ਚੱਲ ਅੱਛਾ
ਭਾਈ ਜੈਤਾ ਜੀ ਨੂੰ ਯਾਦ ਕਰੋ, ਸਾਡੇ ਵਡੇਰੇ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ, ਜਿਹੜੀਆਂ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਪੂਰਨੇ ਪਾਏ।
ਠੀਕ ਹੈ। ਹਾਂਜੀ ਹਾਂਜੀ
ਕਿਤੇ ਆਪਣੇ ਦਿਲ ਤੇ ਹੱਥ ਰੱਖ ਕੇ ਕਿਤੇ ਜਾ ਕੇ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋ ਕੇ ਨਾ ਆਪਣੇ ਆਪ ਨੂੰ ਬਖਸ਼ਾ ਲਓ ਵੀ ਭੁੱਲ ਹੋ ਗਈ ਸਾਡੇ ਕੋਲੋਂ, ਸੱਚੇ ਪਾਤਸ਼ਾਹ ਸਾਨੂੰ ਬਖਸ਼ ਲੈ।
ਹਾਂ ਹਾਂ
ਹੁਣ ਆਪਾਂ ਗੱਲ ਕਰੀ ਦਵਾਈ ਦੀ,
ਹਾਂਜੀ
ਕਿਉਂਕਿ ਜਿਹੜੇ ਮਰੀਜ਼ ਆਪਾਂ ਨੂੰ ਦੇਖ ਰਹੇ ਆ, ਮੈਂ YouTube ਤੇ ਵੀਡੀਓ ਪਾਣੀ ਤੁਹਾਡੀ, ਇਹ ਦਵਾਈ ਬਾਰੇ ਕੀ ਕਹਿਣਾ ਤੁਹਾਡਾ, ਦਵਾਈ ਮੈਡੀਸਨ ਕਿੱਦਾਂ ਦੀ ਹੈ?
ਹਾਂ ਹਾਂ ਇਹ ਦਵਾਈ ਮੈਡੀਸਨ ਬਹੁਤ ਇੱਕ ਨੰਬਰ ਹੈ ਜੀ। ਦਵਾਈ ਏਦਾਂ ਮੈਂ ਕਹਿੰਦਾ ਵੀ ਜੇ ਰੇਟਿੰਗ ਦੀ ਤਾਂ ਫਾਈਵ ਚ ਫਾਈਵ ਹੈ।
ਜੀ
ਕੋਈ ਪਹਿਲੇ ਦਿਨ ਤੋਂ ਤੋੜ, ਪਹਿਲੇ ਪਹਿਲੀ ਡੋਜ਼ ਤੋਂ ਹੀ ਤੋੜ ਖਤਮ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ
ਦੂਜੀ ਗੱਲ ਭੁੱਖ ਲੱਗਦੀ ਹੈ, ਨੀਂਦ ਵਧੀਆ ਆਉਂਦੀ ਹੈਗੀ, ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ ਜੀ,
ਦਵਾਈ ਤਾਂ ਇਹ ਇੱਕ ਨੰਬਰ ਆ, ਮਤਲਬ ਕਹ ਲਓ ਵੀ ਇਦੋਂ ਉੱਪਰ ਤਾਂ ਫਿਰ ਕੁਛ ਹੈ ਹੀ ਨਹੀਂਗਾ। ਫਿਰ ਇਹ ਤੋਂ ਬਾਅਦ ਤਾਂ ਫਿਰ ਜੇ ਜੇ ਨਹੀਂ ਮਨ ਵੀ ਕਿਸੇ ਹੱਦ ਤੱਕ ਤਾਂ ਨਾ, ਇਹ ਮੈਂ ਕਹਿਣਾ ਵੀ ਅਮ, ਵੱਡੀ ਪ੍ਰੋਬਲਮ ਹੁੰਦੀ ਸੀ, ਮਨ ਨਹੀਂ ਕੰਟਰੋਲ ਹੁੰਦਾ ਨਾ, ਇਹ ਮਾੜਾ ਮਨ ਨੂੰ ਵੀ ਕਿਤੇ ਨਾ ਕਿਤੇ ਜਾ ਕੇ ਠੱਲ ਪਾਉਂਦੀ ਹੈ ਇਹ ਦਵਾਈ।
ਬਸ ਬੰਦੇ ਦਾ ਹਾਂ ਹਾਂ ਕਰਦੀ ਆ। ਅਸੀਂ ਜਿਹੜੀ ਬ੍ਰੇਨ ਕੁੰਡ ਪਾਉਂਦੇ ਆ ਨਾ ਬਾਈ ਵਿੱਚ, ਉਹਦਾ ਉਹ ਦਿਮਾਗ ਨੂੰ ਸਾਡੇ ਨੂੰ ਕੰਟਰੋਲ ਕਰਦੀ ਹੈ, ਜਿਹੜੀ ਸਾਡੀ ਕ੍ਰੇਵਿੰਗ ਹੁੰਦੀ ਹੈ ਜਾਂ ਸਾਡਾ ਜਿਹੜਾ ਮਾਈਂਡ ਹੁੰਦਾ ਉਹਨੂੰ ਕੰਟਰੋਲ ਕਰਦੀ ਹੈ, ਹਾਂ ਉਹਨੂੰ ਕਰਦੀ ਹੈ ਕੰਟਰੋਲ ਕਰਦੀ ਹੈ।
ਹੂੰ ਹੂੰ ਇਹ ਹਾਂ ਕ੍ਰੇਵਿੰਗ ਹਾਂ। ਹਾਂਜੀ ਉਹਨੂੰ ਠੱਲ ਪਾਉਂਦੀ ਆ, ਹੋਰ ਕੋਈ ਦਵਾਈ ਮੈਂ ਅੱਜ ਤੱਕ ਦੇਖੀ ਨਹੀਂ ਜੋ ਠੱਲ ਪਾਉਂਦੀ ਆ।
ਹਾਂ ਬਸ ਇਹ ਗੱਲ ਵੱਖਰੀ ਆ ਵੀ ਜੇ ਤੇਰੇ ਵਰਗੇ ਵੀਰ ਕੋਲ ਚਾਰ ਪੈਸੇ ਆ ਜਾਣ, ਜਾਂ ਉਹ ਕੋਈ ਗਾਹਕ ਆਇਆ ਤਾਂ ਦਸ ਹਜ਼ਾਰ ਰੁਪਇਆ ਸਾਈ ਦੇ ਗਿਆ, ਉਹਨੂੰ ਆਂਦਾ ਵੀ ਚੱਲ ਯਾਰ ਕੋਈ ਨੀ ਦੋ ਹਜ਼ਾਰ ਦਾ ਵਿੱਚੋਂ ਲਾ ਲੈਂਦੇ, ਕੱਢ ਲੈਂਦੇ, ਟਾਂਕਾ ਲਾ ਲੈਂਦੇ ਹਨਾ।
ਹੂੰ
ਉਹ ਜਾਂ ਕੋਈ ਬੰਦਾ ਆ ਗਿਆ ਵੀ ਅੱਜ ਤੇਰਾ ਵੱਡੇ ਅੱਜ ਮੇਰਾ ਵੱਡੇ ਆ, ਜਾਂ ਇੱਕ ਵਾਰੀ ਲਾ ਲਾ ਕੁਛ ਨਹੀਂ ਹੁੰਦਾ, ਚੱਲ ਇੱਕ ਲਾਈਨ ਲਾ ਲਾ, ਦੋ ਲਾਈਨਾਂ ਲਾ ਲਾ, ਕੁਛ ਨਹੀਂ ਹੁੰਦਾ।
ਹੂੰ ਹੂੰ
ਉਹ ਚੀਜ਼ਾਂ ਤੋਂ ਬਚ ਜਾਈਏ ਨਾ ਆਪਾਂ ਬਾਈ, ਤੇ ਆਪਾਂ ਬਚੇ ਰਵਾਂਗੇ।
ਹਾਂ, ਇਹ ਬਸ ਇਹੀ ਹੁੰਦਾ ਜੀ, ਮਤਲਬ ਉਹੀ ਗੱਲ ਜੇ ਆਪਾਂ ਨੂੰ, ਮੈਨੂੰ ਇੱਥੋਂ ਦੇ ਸਮੋਸੇ ਪਸੰਦ ਆ ਗਏ ਚਮਕੌਰ ਸਾਹਿਬ, ਵੀ ਮੈਂ ਇੱਥੇ ਆ ਕੇ ਸਮੋਸੇ ਹੀ ਖਾਣੇ ਨੇ, ਉਹ ਮਤਲਬ ਉਹ ਹੋ ਜਾਂਦੀ ਹੈ ਚੀਜ਼ ਵੀ ਉਹ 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 ਜਗ੍ਹਾ ਤੇ ਜਾ ਕੇ ਆਪਾਂ ਨੂੰ ਉਹ ਚੀਜ਼ ਯਾਦ ਆ ਜਾਂਦੀ ਹੈਗੀ।
ਠੀਕ ਆ। ਹਾਂ, ਬਿਲਕੁਲ ਬਿਲਕੁਲ। ਨਹੀਂ ਨਹੀਂ, ਬਸ ਉੱਥੇ ਜਾਣਾ ਹੀ ਨਹੀਂ ਆਪਾਂ ਨੇ ਉਸ ਰਸਤੇ ਨੂੰ।
ਉਹ ਹਾਂ
ਬਾਈ ਮੈਂ ਤੇ ਕਹਿੰਦਾ ਹੁੰਦਾ, ਆਪਣੀ ਸਾਰੀ ਵੀਡੀਓ 'ਚ ਕਹਿੰਦਾ ਹੁੰਦਾ ਵੀ ਅਸੀਂ ਉਹ ਸੰਪਰਕ ਤੋੜ ਦੋ, ਆਪਣੇ ਨੰਬਰ ਬਲੌਕ ਮਾਰ ਦੋ ਯਾਰ। ਜਿਹੜੀਆਂ ਵੀ ਚੀਜ਼ਾਂ ਆਪਾਂ ਕਰਦੇ ਆ, ਜਿਨ੍ਹਾਂ ਤੋਂ ਲੈਂਦੇ ਆ, ਦਿੰਦੇ ਆ, ਜਾਂ ਜਿਹੜੇ ਬੰਦੇ ਸਾਨੂੰ ਉਕਸ- ਉਕਸਾਉਂਦੇ ਆ ਯਾਰ, ਤੋੜੋ ਉਹਨਾਂ ਨੂੰ, ਛੱਡੋ ਯਾਰ।
ਹਾਂਜੀ
ਸਾਡੇ ਕੋਲ ਪਰਿਵਾਰ, ਆਪਣੇ ਮਾਂ-ਬਾਪ ਕੋਲ ਰਹੋ। ਤੁਹਾਡੇ ਕੋਲ ਤਾਂ ਇੱਕ ਧਾਗਾ ਤੇ ਵੀ ਦੁਨੀਆ ਦਾ ਸਭ ਤੋਂ ਬੜਾ ਧਾਗਾ ਬੰਦੇ ਕੋਲ ਜਨਾਨੀ ਆ। ਤੁਹਾਡੇ ਵਰਗੀਆਂ ਅਹ, ਪਿੰਡਾਂ ਦੀਆਂ ਬੀਬੀਆਂ ਨਾ ਬਾਬਿਆਂ ਕੋਲ ਜਾਂਦੇ ਹੁੰਦੇ, ਬਾਬਾ ਜੀ ਸਾਡੀ ਬਹੂ ਨੂੰ ਤਵੀਤ ਕਰ ਦਿਓ, ਸਾਡੇ ਫਲਾਣੇ ਨੂੰ ਤਵੀਤ ਕਰ ਦਿਓ।
ਹਾਂਜੀ ਨਹੀਂ
ਸਾਡੇ ਕੋਲ ਸਭ ਤੋਂ ਵੱਡਾ ਜਿਹੜਾ ਧਾਗਾ ਤਵੀਤ ਆ, ਜਨੇਊ ਆ, ਉਹ ਸਾਡੀ ਜਨਾਨੀ ਆ। ਜਨਾਨੀ ਸਾਡੇ ਨਾਲ, ਜਦੋਂ ਤੁਸੀਂ ਆਪਣੀ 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 ਧਰਮ ਪਤਨੀ ਕੋਲ ਰਹਿਣਾ, ਉਹਨੂੰ ਹਰ ਗੱਲ ਦੱਸਣੀ ਆ, ਉਹਦੀ ਨਜ਼ਰ ਵਿੱਚ ਰਹਿਣਾ ਆ ਤੇ ਉਹਨੂੰ ਨਾਲ ਰੱਖਣਾ ਆ, ਫੇਰ ਤੁਹਾਨੂੰ ਇੱਲ ਬਲਾਮਾ ਭੂਤ ਪ੍ਰੇਤ ਆ ਨਸ਼ੇ ਪੱਤੇ ਵਾਲੇ ਬਾਈ ਚਿੰਬੜ ਨਹੀਂ ਸਕਦੇ, ਤੁਹਾਨੂੰ ਬੁਲਾ ਨਹੀਂ ਸਕਦੇ, ਤੁਹਾਨੂੰ ਤੁਹਾਡੇ ਨੇੜੇ ਵੀ ਨਹੀਂ ਆ ਸਕਦੇ।
ਧਰਮਾਂ ਦਾ। ਹਾਂਜੀ, ਸਹੀ ਗੱਲ ਹੈ।
ਆਪਣੇ ਪਰਿਵਾਰ ਦੇ ਨਾਲ ਰਹੋ ਬਾਈ, ਆਪਣੇ ਪਰਿਵਾਰ ਦੇ ਵਿੱਚ ਰਹੋ ਆਪਣੇ ਚ, ਠੀਕ ਆ।
ਮਾਂ ਮੈਂ ਇਹੀ ਕੋਸ਼ਿਸ਼ ਕਰਨਾ, ਕੋਸ਼ਿਸ਼ ਕੀ ਮੈਂ ਕਰਨੀ ਹੈ, ਇਹੀ ਗੱਲ ਕਰਨਾ ਕਿ ਮੈਂ ਇੱਥੇ ਹੁਣ ਚਲੋ ਜੋ ਹੋ ਗਿਆ ਹੋ ਗਿਆ, ਠੀਕ ਆ ਨਾ, ਵੀ ਹੁਣ ਆ ਨਹੀਂ ਜਿਹੜੀ ਦਵਾਈ ਤੁਹਾਡੀ ਇਹਨੂੰ ਲੈ ਕੇ ਆਪਣਾ ਵੀ ਦੁਬਾਰਾ ਗੱਡੀ
ਹੂੰ ਹਾਂ, ਠੀਕ ਆ, ਠੀਕ ਆ। ਹੂੰ ਆ ਜਾਣੇ। ਤੂੰ ਇੱਕ ਵਾਰੀ ਨਾਲੇ ਮੇਰੇ ਕੋਲ ਆ ਜਾ, ਇੱਕ ਵਾਰੀ, ਇੱਕ ਵਾਰੀ ਨਾ, ਇੱਕ ਵਾਰੀ ਮੇਰੇ ਕੋਲ ਆ ਕੇ ਜਾਈਂ। ਤੂੰ ਇੱਕ ਵਾਰੀ ਵੀ ਨਹੀਂ ਮੇਰੇ ਕੋਲ ਆਇਆ।
ਆ ਕੇ ਜਾਓ।
ਮੈਂ ਤੇਰੇ ਨਾਲ ਫੋਨ ਤੇ ਤਾਂ ਕਈ ਵਾਰੀ ਗੱਲ ਮੈਂ ਕਰ ਲਈ ਤੇਰੀ, ਪਹਿਲਾਂ ਵੀ ਵੀਡੀਓ 'ਚ ਮੈਂ ਤੇਰਾ ਜ਼ਿਕਰ ਕੀਤਾ ਹੋਇਆ, ਤੇਰੀ ਮੈਸੇਜ ਨਾਲ ਵੀ, ਤੇਰੇ ਨਾਲ ਵੀ ਪਹਿਲਾਂ ਵੀਡੀਓ ਕਾਲ ਕੀਤੀ ਸੀ ਨਾ ਆਪਾਂ ਨੇ, ਯਾਦ ਹੋਣਾ ਤੁਹਾਨੂੰ।
ਹਾਂਜੀ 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 ਯਾਦ ਆਈ ਮੈਨੂੰ।
ਆਪਾਂ ਬਿਲਕੁਲ, ਆਪਾਂ ਮਤਲਬ ਇੱਕ ਵਾਰੀ ਆ ਕੇ ਮਿਲੋ। ਤੈਨੂੰ ਨਾ ਬਹੁਤ ਚੀਜ਼ਾਂ ਦਾ ਬੰਦੇ ਨੂੰ ਦੇਖ ਕੇ ਕਈ ਚੀਜ਼ਾਂ ਦਾ ਬੰਦੇ ਦੀਆਂ ਐਵੇਂ ਇੱਲ ਬਲਾਵਾਂ ਦੂਰ ਹੋ ਜਾਂਦੀਆਂ ਹੁੰਦੀਆਂ। ਤੁਸੀਂ ਆਓ, ਆਪਾਂ ਮਿਲਾਂਗੇ ਵੀ। ਵਾਹਿਗੁਰੂ ਕਿਰਪਾ ਕਰੇ, ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਤੈਨੂੰ ਤੇ ਤੇਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ, ਠੀਕ ਆ। ਜਿਹੜੇ ਲੋਕ ਇਦਾਂ ਦੇ ਆ ਉਹਨਾਂ ਨੂੰ ਵੀ ਆਪਾਂ ਕੋਈ ਰਾਹ ਦ- ਦਿਖਾ ਸਕੀਏ।
ਹਾਂ,
ਤੇ ਅਗਲੀ ਵੀਡੀਓ ਤੇਰੀ ਮੈਂ ਲਾਈਵ ਪਾਉਂਗਾ ਇੱਕ ਵਾਰੀ ਫਿਰ ਮੈਂ ਤੈਨੂੰ ਠੀਕ ਕਰਕੇ ਇੱਕ ਵਾਰੀ, ਤਾਂ ਕਿ ਲੋਕਾਂ ਨੂੰ ਹੌਸਲਾ ਮਿਲੇ, ਕਿਉਂਕਿ ਭਰੋਸਾ ਕਰਨਾ ਦੁਨੀਆ ਤੇ ਦਵਾਈਆਂ ਬੜੀਆਂ ਨੇ, ਡਾਕਟਰ ਬੜੇ ਨੇ, ਹਸਪੀਟਲ ਬੜੇ ਨੇ, ਇਲਾਜ ਬੜੇ ਨੇ, ਹਨਾ, ਪਰ ਇੱਕ ਫਿਰ ਵੀ ਆਪਣਾ ਆਪਣਾ ਢੰਗ ਤਰੀਕਾ ਹਰ ਇੱਕ ਬੰਦੇ ਦਾ ਹੁੰਦਾ ਹੈ ਸਾਡੀ, ਹਨਾ।
ਕੋਈ ਗੱਲ ਨਹੀਂ। ਹਾਂਜੀ ਹਾਂਜੀ, ਹੌਸਲਾ ਜ਼ਰੂਰੀ ਹੈ। ਹਾਂਜੀ, ਲਾਸਟ ਢੰਗ ਹੁੰਦਾ ਹੈ। ਹਾਂਜੀ।
ਤੇ ਮੈਨੂੰ ਪਤਾ ਹੈ ਲੋਕ
ਨਹੀਂ ਦੇਖੋ, ਦਵਾਈ ਨੇ ਕੰਮ ਕਰਨੀ ਕਰਨਾ, ਜਿਹੜੇ ਤੁਹਾਡੇ ਬੋਲ ਨੇ, ਜੋ ਕੁਝ ਵੀ ਹੈ, ਫਰਕ ਪੈਂਦਾ ਹੀ, ਤੁਸੀਂ ਨਾ ਮੰਨੋ ਚਾਹੇ, ਪਰ ਮੈਂ ਕਹਿਣਾ ਵੀ ਤੁਹਾਡੀ ਜੋ ਹੈਗੀ ਆ ਨਾ ਔਰਾ ਤੁਹਾਡਾ ਹੈਗਾ ਜੋ ਕੰਮ ਕਰਦਾ।
ਜੀ ਹਾਂਜੀ ਬਿਲਕੁਲ ਨਹੀਂ ਪੈਂਦਾ ਵੀਰੇ, ਪੈਂਦਾ ਜੀ, ਹੈਗਾ ਨਹੀਂ। ਗੁਰੂ ਸਾਹਿਬ ਦੀ ਕਿਰਪਾ, ਮਹਾਰਾਜ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਗੁਰੂ ਸਾਹਿਬਾਨਾਂ ਦੀ ਬਖਸ਼ਿਸ਼ ਹੈ।
ਹਾਂਜੀ ਹਾਂਜੀ, ਨਹੀਂ ਮੈਨੂੰ ਵੀ ਜੋ ਫੀਲ ਹੁੰਦਾ ਮੈਂ ਕਹਿ ਦਿੰਦਾ ਹੁੰਦਾ ਗਾ।
ਮੈਨੂੰ ਵੱਡੇ ਸੰਗਤ ਮਿਲਦੀ ਹੈ, ਮੈਨੂੰ ਅਸਲ 'ਚ ਮੈਨੂੰ ਜੀ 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 ਬਿਲਕੁਲ। ਬਹੁਤ ਧੰਨਵਾਦ ਆਪ ਜੀ ਦਾ।
ਹਾਂਜੀ ਹਾਂਜੀ
ਆਇਓ, ਆਪਾਂ ਜ਼ਰੂਰ ਮਿਲ ਕੇ ਨਾਲੇ ਬੈਠ ਕੇ ਚਾਹ ਪਾਣੀ ਪੀਵਾਂਗੇ, ਨਾਲੇ ਪਰਿਵਾਰ ਦੀਆਂ ਗੱਲਾਂ ਕਰਾਂਗੇ ਆਪਾਂ।
ਹਾਂਜੀ ਹਾਂਜੀ
ਮੁੜ ਕੇ ਤੇਰਾ ਮਨ ਨਹੀਂ ਕਰੂਗਾ, ਠੀਕ ਹੈ। ਆ ਹੁਣ ਮੇਰਾ ਵੀਰ ਧਿਆਨ ਰੱਖਣਾ, ਐਕਸਰਸਾਈਜ਼ ਕਰ, ਸਿਹਤ ਕਰ, ਪੈਸੇ ਰੋਜ਼ ਪੰਜ ਸੌ ਰੁਪਏ ਆਪਣੀ ਘਰਵਾਲੀ ਨੂੰ ਫੜਾਇਆ ਕਰ ਤੇ ਦੇਖੀ ਪੈਸੇ ਜਮ੍ਹਾਂ ਹੁੰਦੇ ਤੇਰੇ ਕੋਲ, ਤੂੰ ਨੋਟਾਂ ਦਾ ਬਾਦਸ਼ਾਹ ਬਣ ਜਾਏਗਾ।
ਹਾਂ ਠੀਕ ਹੈ। ਹਾਂਜੀ ਹਾਂਜੀ ਠੀਕ ਠੀਕ ਹੈ, ਧੰਨਵਾਦ।
ਚੰਗਾ ਬਾਈ, ਓਕੇ, ਸਤਿ ਸ਼੍ਰੀ ਅਕਾਲ।
ਅਠਾਰਾਂ ਮਿੰਟ ਦੀ ਹੋ ਗਈ। ਹਾਂਜੀ ਦੋਸਤੋ, ਤੁਸੀਂ ਹੁਣੇ ਹੀ ਇਹ ਸਾਡਾ ਮਰੀਜ਼ ਸੀ ਭੁਪਿੰਦਰ ਸਿੰਘ ਬਰਨਾਲੇ ਤੋਂ, ਜਿਹਦੀ ਗੱਲਬਾਤ ਆਪ ਜੀ ਨੇ ਸੁਣੀ, ਤੇ ਮੈਨੂੰ ਉਮੀਦ ਹੈ ਜਿਹੜੇ ਪਰਿਵਾਰ, ਜਿਹੜੇ ਬੱਚੇ, ਜਿਹੜੇ ਲੋਕ ਇਹਨਾਂ ਚੀਜ਼ਾਂ 'ਚ ਫਸੇ ਹੋਏ ਆ, ਨਿਕਲਣਾ ਚਾਹੁੰਦੇ ਆ, ਉਹਨਾਂ ਨੂੰ ਜ਼ਰੂਰ ਇਹ ਵੀਡੀਓ ਸੇਧ ਦੇਵੇਗੀ। ਸੋ ਸਾਡੀ ਵੀਡੀਓ ਨੂੰ ਲਾਈਕ ਵੀ ਕਰਨਾ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਲੋੜੀਂਦੇ ਪਰਿਵਾਰਾਂ ਤੱਕ, ਦੁਖੀ ਪਰਿਵਾਰਾਂ ਤੱਕ ਆਪਾਂ ਇਹ ਚੀਜ਼ ਪਹੁੰਚਾ ਸਕੀਏ ਤੇ ਉਹ ਵੀਰ, ਉਹ ਲੋਕ ਆਪਣਾ ਜੀਵਨ ਸਫਲ ਕਰ ਸਕਣ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thank you ਜੀ।